ਵਿਸਾਖੀ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਅਮਲੋਹ ਤੋਂ ਪਾਰਟੀ ਦੀ ਕਾਨਫਰੰਸ ਵਿੱਚ ਵੱਡੀ ਗਿਣਤੀ ਵਿੱਚ ਵਰਕਰ ਹੋਣਗੇ ਸ਼ਾਮਲ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਬਾਬਾ ਮੱਲ ਸਿੰਘ ਟਿੱਬੀ, ਸਰਕਲ ਪ੍ਰਧਾਨ ਅਮਲੋਹ ਅਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਸਿੰਗਾਰਾ ਸਿੰਘ ਬਡਲਾ ਵੱਲੋਂ ਅੱਜ ਪਿੰਡ ਟਿੱਬੀ ਵਿਖੇ ਇੱਕ ਇਕੱਤਰ ਮੀਟਿੰਗ ਨੂੰ ਸੰਬੋਧਨ ਕਰਦਿਆਂ ਕੀਤਾ। ਉਹਨਾਂ ਆਖਿਆ ਕਿ ਵਿਸਾਖੀ ਪੁਰਬ ਮੌਕੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਹੋ ਰਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਕਾਨਫਰੰਸ ਵਿੱਚ ਅਮਲੋਹ ਤੋਂ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਸ਼ਿਰਕਤ ਕਰਨਗੇ। ਉਹਨਾਂ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਘੱਟ ਗਿਣਤੀਆਂ ਦੇ ਹੱਕਾਂ ਦੀ ਲੜਾਈ ਲੜਦੀ ਹੈ, ਜਦੋਂ ਕਿ ਰਵਾਇਤੀ ਪਾਰਟੀਆਂ ਕੁਰਸੀ ਦੀ ਦੌੜ ਪਿੱਛੇ ਲੱਗੀਆਂ ਹੋਈਆਂ ਹਨ, ਉਹਨਾਂ ਨੂੰ ਸਿੱਖ ਸਿਧਾਂਤਾਂ ਦੀ ਉਕਾ ਵੀ ਪਰਵਾਹ ਨਹੀਂ। ਇਸ ਦੌਰਾਨ ਬਾਬਾ ਮੱਲ ਸਿੰਘ ਨੇ ਆਖਿਆ ਕਿ ਇਤਿਹਾਸ ਗਵਾਹ ਹੈ, ਜਿਸ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਮਿੱਟੀ ਵਿੱਚ ਰੁਲਿਆ ਹੈ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਸਿੰਗਾਰਾ ਸਿੰਘ ਬਡਲਾ ਤੇ ਬਾਬਾ ਮੱਲ ਸਿੰਘ ਟਿੱਬੀ, ਭੁਪਿੰਦਰ ਸਿੰਘ ਫਤਿਹਪੁਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਰਕਰ ਹਾਜ਼ਰ ਸਨ।
ਲਾਲ ਸਿੰਘ ਮਾਲੋਵਾਲ।
ਬੋਲੇ ਸੋ ਨਿਹਾਲ।
ਗੁਰਸੇਵਕ ਸਿੰਘ।
ਸੰਗਤ ਜੀ, ਇਹ ਉਹ ਪਾਰਟੀ ਹੈ ਜਿਨ੍ਹਾਂ ਨਾਲ ਆਪਾਂ ਤੁਰਦੇ ਵੀ ਚੰਗੇ ਲੱਗਦੇ ਆ। ਝਾੜੂ, ਕਾਂਗਰਸ, ਅਕਾਲੀ, ਉਹਨਾਂ ਨਾਲ ਆਪਾਂ ਤੁਰਦੇ ਵੀ ਚੰਗੇ ਨਹੀਂ ਲੱਗਦੇ, ਜਿਹੜੇ ਆਪਣੇ ਬਜ਼ੁਰਗਾਂ ਦੇ ਅੱਤਿਆਚਾਰ ਕਰਦੇ ਨੇ।
ਤਰਨਜੀਤ ਜੀ ਮਾਲੋਵਾਲ।
ਬੋਲੇ ਸੋ ਨਿਹਾਲ।
ਬਲਵੰਤ ਸਿੰਘ ਟਿੱਬੀ। ਬੋਲੇ ਸੋ ਨਿਹਾਲ।
ਅੱਜ ਦੀ ਜਿਹੜੀ ਮੀਟਿੰਗ ਹੈ, ਉਹ ਬਾਬਾ ਮੱਲ ਸਿੰਘ ਟਿੱਬੀ ਦੀ ਪ੍ਰਧਾਨਗੀ ਹੇਠ ਇਹਨਾਂ ਦੇ ਪਿੰਡ ਟਿੱਬੀ ਗੁਰਦੁਆਰਾ ਸਾਹਿਬ ਵਿੱਚ ਹੋਈ ਹੈ, ਜਿਹਦੇ ਵਿੱਚ ਅੱਜ ਦੇ ਜਿਹੜੇ ਮਤੇ ਨੇ ਉਹ ਲਿਆਂਦੇ ਗਏ ਨੇ। ਇੱਕ ਤਾਂ ਮੇਨ ਮਤਾ ਹੈ ਜਿਹੜਾ ਉਹ ਤਖਤ ਦਮਦਮੇ ਸਾਹਿਬ ਦਾ ਮੀਰੀ ਪੀਰੀ ਜਿਹੜਾ ਇਕੱਠ ਹੈ ਉਹਨੂੰ ਕਾਮਯਾਬ ਕਰਨ ਖਾਤਰ, ਦੂਜਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਮੈਂਬਰਸ਼ਿਪ ਚੱਲ ਰਹੀ ਹੈ ਉਹਦੇ ਬਾਰੇ ਵੀ ਵਿਚਾਰਾਂ ਕੀਤੀਆਂ ਗਈਆਂ ਔਰ ਸਾਰੇ ਸਿੰਘਾਂ ਨੂੰ ਕਾਪੀਆਂ ਔਰ ਡਿਊਟੀ ਹੈ ਜਿਹੜੀ ਉਹ ਲਾਈ ਗਈ ਹੈ ਕਿ ਵੱਧ ਤੋਂ ਵੱਧ ਜਿਹੜੀ ਪਿੰਡਾਂ ਦੇ ਵਿੱਚ ਜਾ ਕੇ ਮੈਂਬਰਸ਼ਿਪ ਭਰਤੀ ਕੀਤੀ ਜਾਵੇ। ਇੱਕ ਮਤਾ ਜਿਹੜਾ ਹੈਦਰਾਬਾਦ ਦੇ ਵਿੱਚ ਜੰਗਲ ਉਜਾੜਿਆ ਹੈ, ਪੰਛੀ ਔਰ ਜਾਨਵਰ ਜਿਹੜੇ ਹੈ ਉੱਥੇ ਉਹਨਾਂ ਦਾ ਨੁਕਸਾਨ ਕਰਿਆ, ਉਹਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ ਔਰ ਸਰਕਾਰ ਤੇ ਇਹ ਚੀਜ਼ ਦੀ ਮੰਗ ਕਰਦੇ ਹਾਂ ਕਿ ਜਿਹੜਾ ਵਾਤਾਵਰਨ ਹੈ ਉਹਨੂੰ ਸਾਫ਼ ਸੁਥਰਾ ਰੱਖਣ ਖਾਤਰ ਦਰੱਖਤਾਂ ਦਾ ਜਿਹੜਾ ਉਹ ਹੋਣਾ ਜ਼ਰੂਰੀ ਆ, ਉਹ ਨੁਕਸਾਨ ਨਾ ਕੀਤਾ ਜਾਵੇ, ਪੰਛੀ ਪੰਛੀ ਨੂੰ ਜਿਹੜੇ ਹੈਗੇ ਉਹਨਾਂ ਨੂੰ ਬਚਾਇਆ ਜਾਵੇ। ਅਸੀਂ ਇਹੀ ਮੰਗ ਕਰਦੇ ਹਾਂ। ਅੱਜ ਦੀ ਜਿਹੜੀ ਮੀਟਿੰਗ ਸੀ ਉਹ ਇਹੀ ਇਸ ਦਾ ਮਕਸਦ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਲੋਹ ਹਲਕੇ ਦੇ ਪਿੰਡ ਸਰਕਲ ਟਿੱਬੀ ਦੇ ਵਿੱਚ ਅੱਜ ਜਿਹੜੀ ਮੀਟਿੰਗ ਹੋਈ ਹੈ ਬਾਬਾ ਮਾਧੋ ਸਿੰਘ ਜੀ ਦੀ ਪ੍ਰਧਾਨਗੀ ਹੇਠ, ਅੱਜ ਇੱਥੇ ਅ, ਨਵੇਂ ਮੁੰਡਿਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਿਆ ਗਿਆ ਹੈ। ਉਹਨਾਂ ਨੂੰ ਅਸੀਂ ਪਾਰਟੀ 'ਚ ਜੀ ਆਇਆਂ ਕਹਿੰਦੇ ਹਾਂ ਜੀ, ਤੇ ਅੱਗੇ ਨੂੰ ਉਹਨਾਂ ਨੂੰ ਹੋਰ ਵੀ ਉਤਸ਼ਾਹ ਦੇ ਕੇ ਅੱਗੇ ਪਿੰਡਾਂ 'ਚ ਕੰਮ ਕਰਨ ਲਈ ਲਾਮਬੰਦ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪ੍ਰਧਾਨ ਸਾਹਿਬ ਉਹਨਾਂ ਨੇ ਦੱਸਿਆ, ਮਤੇ ਤਾਂ ਉਹੀ ਨੇ, ਪਰ ਮੈਂ ਇੱਕ ਗੱਲ ਉਹਨਾਂ ਨਾਲ ਹੋਰ ਜੋੜਨੀ ਚਾਹੁੰਦਾ। ਜਿਵੇਂ ਸਲਮਾਨ ਖਾਨ ਦੇ ਉੱਤੇ ਪਰਚਾ ਦਰਜ ਕਰਿਆ ਸੀਗਾ ਕਾਲੇ ਹਿਰਨ ਦਾ, ਇਹ ਤਾਂ ਉੱਥੇ ਬਹੁਤ ਜ਼ਿਆਦਾ ਨੁਕਸਾਨ ਕਰਤਾ ਜਾਨਵਰਾਂ ਦਾ, ਬੇਜ਼ਬਾਨਾਂ ਦਾ ਘਰ ਉਜਾੜਤਾ। ਇਹ ਜਿਹੜੇ ਸਰਕਾਰ ਦੇ ਅਧਿਕਾਰੀ ਨੇ ਜਿਨ੍ਹਾਂ ਨੇ ਇਹ ਕੰਮ ਕਰਾਇਆ, ਉਹਨਾਂ ਦੇ ਉੱਤੇ ਉਹ ਪਰਚਾ ਹੋਣਾ ਚਾਹੀਦਾ ਤਾਂ ਕਿ ਹੋਰਾਂ ਨੂੰ ਵੀ ਕੰਨ ਹੋਣ ਵੀ ਇਹ ਜੇ ਅਸੀਂ ਗਲਤ ਕੰਮ ਕੀਤਾ ਤਾਂ ਅਸੀਂ ਸਜ਼ਾ ਦੇ ਭਾਗੀ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਜਿਹੜੇ ਮਤੇ ਪਾਸ ਕਰੇ ਨੇ, ਉਹਦੀ ਸਾਰੀ ਹਮਾਇਤ ਪੂਰੀ ਜ਼ੋਰ ਨਾਲ ਕਰਾਂਗੇ, ਸਾਰਾ ਉਹ ਕਰਾਂਗੇ। ਬਾਕੀ ਬੱਚਿਆਂ ਨੂੰ ਪ੍ਰੇਰ ਕੇ ਅਕਾਲੀ ਦਲ ਨਾਲ ਜੋੜਾਂਗੇ। ਅੱਜ ਭਰਤੀ ਵੀ ਹੋਏ ਨੇ ਸਾਡੇ ਵਿੱਚ ਆ ਕੇ, ਇਹਨਾਂ ਦਾ ਸਾਰਿਆਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।